ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਚੈਨਲ ਦੇ ਉੱਤੇ ਮੌਜ ਪਿੰਡਾਂ ਦੇ ਉੱਤੇ। ਤੇ ਲੈ ਕੇ ਆਏ ਹਾਂ ਜੀ ਅੱਜ ਨਵਾਂ ਬਲੌਗ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ, ਟਾਈਮ ਹੋ ਗਿਆ ਛੇ ਵਜੇ, ਛੇ ਵੱਜ ਕੇ ਇੱਕ ਮਿੰਟ ਹੋ ਗਿਆ ਜੀ। ਤੇ ਅੱਜ ਤਰੀਕ ਹੈਗੀ ਹੈ ਬਾਈ ਤੇ ਦਿਨ ਹੈਗਾ ਜੀ ਮੰਗਲਵਾਰ। ਤੇ ਮੈਂ ਉੱਠ ਚੁੱਕੀ ਹਾਂ ਜੀ, ਅਸੀਂ ਚਾਹ ਪਾਣੀ ਪੀ ਲਿਆ ਜੀ। ਮੇਰਾ ਬੇਟਾ ਵੀ ਉੱਠ ਚੁੱਕਿਆ ਜੀ, ਉਹ ਗਿਆ ਨਹਾਉਣ ਤੇ ਉਹ ਨਹਾਉਣ ਗਿਆ ਜੀ। ਇੱਧਰ ਮੇਰੇ ਹਸਬੈਂਡ ਸੁੱਤੇ ਪਏ ਨੇ, ਉੱਠ ਜਾਓ। ਉਹ ਮੇਰੀ ਬੇਟੀ ਪਈ ਹੈ ਸੁੱਤੀ। ਸਨੇਹਾ, ਸਨੇਹਾ। ਇੱਧਰ ਗੁਰਬਾਣੀ ਚੱਲ ਰਹੀ ਹੈ ਤੇ ਕੰਮ ਕਾਰ ਸਾਰੇ ਖਿੰਡੇ ਪਏ ਨੇ, ਕੰਮ ਕਾਰ ਸਾਰੇ ਕਰਨ ਵਾਲੇ ਪਏ ਨੇ ਤੇ ਤੁਸੀਂ ਦੇਖ ਹੀ ਚੁੱਕੇ। ਇੱਧਰ ਵੀ ਖਲਾਰਾ ਖਿੰਡਿਆ ਪਿਆ, ਇੱਧਰ ਵੀ ਪਿਆ ਜੀ, ਦੇਖੋ ਰਸੋਈ ਦੇ ਵਿੱਚ ਇੱਧਰ ਵੀ ਹੈ ਜੀ। ਤੇ ਮੇਰਾ ਬੇਟਾ ਨਹਾ ਕੇ ਆ ਚੁੱਕਿਆ ਤੇ ਹੁਣ ਇਹ ਤਿਆਰ ਹੋਊਗਾ ਸਕੂਲ ਵਾਸਤੇ। ਇਹਦੀ ਵੈਨ ਆ ਜਾਂਦੀ ਹੈ ਜੀ ਸਵਾ ਸੱਤ ਵਜੇ ਤੇ ਇਹ ਪੱਗ ਬੰਨੂਗਾ ਹੁਣ ਆਪਦੀ ਤੇ ਸੱਤ ਵਜੇ ਤੱਕ ਯਾਨੀ ਕਿ ਰੈਡੀ ਹੋ ਜਾਂਦਾ। ਤੇ ਮੈਂ ਹੁਣ ਆਟਾ ਗੁੰਨੂਗੀ ਜੀ, ਆਟਾ ਗੁੰਨੂਗੀ ਜੀ ਮੈਂ ਦਾਲ ਵਾਲਾ, ਕਿਉਂਕਿ ਕੱਲ੍ਹ ਦਾਲ ਪਈ ਸੀ ਕੱਲ੍ਹ ਵਾਲੀ, ਤੇ ਅਸੀਂ ਦਾਲ ਦਾ ਆਟਾ ਗੁੰਨਾਂਗੇ ਜੀ, ਦਹੀਂ ਨਾਲ ਪਰੌਂਠੇ ਲਾ ਕੇ ਦਊਂਗੀ ਇਹਨਾਂ ਨੂੰ, ਨਾਸ਼ਤਾ ਕਰਾਂਗੇ। ਤੇ ਉੱਧਰ ਮੇਰੇ ਕੱਪੜੇ ਵੀ ਬਹੁਤ ਸਾਰੇ ਧੋਣ ਵਾਲੇ ਪਏ ਨੇ ਤੇ ਮੇਰਾ ਬੇਟਾ ਨਹਾਉਣ ਗਿਆ ਸੀ, ਇਸ ਕਰਕੇ ਮੈਂ ਮਸ਼ੀਨ ਲਈ ਨਹੀਂ ਲਾਈ ਹਜੇ ਤੱਕ। ਤੇ ਹੁਣ ਮੈਂ ਮਸ਼ੀਨ ਲਾਉਂਗੀ ਤੇ ਨਾਲ ਨਾਲ ਕੱਪੜੇ ਵੀ ਧੋਤੇ ਜਾਣਗੇ ਤੇ ਨਾਲ ਨਾਲ ਘਰ ਦੇ ਕੰਮ ਕਾਰ ਵੀ ਹੋ ਜਾਣਗੇ ਤੇ ਬਸ ਇੱਦਾਂ ਹੀ ਘਰ ਦੇ ਕੰਮ ਕਾਰ ਚੱਲੀ ਜਾਣਗੇ। ਤੇ ਹੁਣ ਬਸ ਮੈਂ ਆਟਾ ਗੁੰਨੂਗੀ ਜੀ, ਆਟਾ ਗੁੰਨ ਕੇ ਫਿਰ ਮੈਂ ਨਾਲ ਮਸ਼ੀਨ ਲਾ ਕੇ ਆਉਂਗੀ। ਇੰਨੇ ਮੇਰੀ ਬੇਟੀ ਵੀ ਉੱਠ ਜੂਗੀ ਤੇ ਬੇਟੀ ਉੱਠੂਗੀ ਤੇ ਫਿਰ ਉਹ ਥੋੜ੍ਹਾ ਮੋਟਾ ਹੈਲਪ ਕਰਾ ਦੂਗੀ ਕੰਮ ਕਾਰ ਦੇ ਵਿੱਚ, ਕਿਉਂਕਿ ਉਹਨੇ ਬਾਰ੍ਹਵੀਂ ਦੇ ਯਾਨੀ ਕਿ ਪਲੱਸ ਟੂ ਦੇ ਪੇਪਰ ਦਿੱਤੇ ਨੇ ਤੇ ਉਹਦਾ ਰਿਜ਼ਲਟ ਹਜੇ ਮਈ ਜੂਨ ਤੱਕ ਆਊਗਾ ਸ਼ਾਇਦ, ਤੇ ਉਸ ਕਰਕੇ ਉਹ ਵਿਹਲੀ ਆ। ਉਹਨੂੰ ਦੇਖਦੇ ਆ ਜੀ ਕਿਤੇ ਕੰਮ ਕਾਰ 'ਤੇ ਦੇਖਦੇ ਆ, ਉਹਨੂੰ ਕੰਪਿਊਟਰ 'ਤੇ ਸ਼ਾਇਦ ਜੋਬ ਕੱਪ ਵਾਸਤੇ ਅਪਲਾਈ ਕਰਕੇ ਆਉਂਦੇ ਆ ਜੀ, ਦੇਖਦੇ ਆ। ਤੇ ਮਿਲਦੇ ਆ ਜੀ ਆਪਾਂ ਹੁਣ ਆਟਾ ਗੁੰਨਣ ਤੋਂ ਬਾਅਦ, ਠੀਕ ਹੈ ਜੀ।
ਚਲੋ ਜੀ, ਮੈਂ ਆਟਾ ਗੁੰਨ ਕੇ ਤੁਹਾਨੂੰ ਮਿਲਦੀ ਹਾਂ ਜੀ। ਇੱਥੇ ਜੀ ਮੈਂ ਧੋਣ ਲੱਗੀ ਸੀ ਜੀ ਕੱਪੜੇ, ਮੈਂ ਮਸ਼ੀਨ ਲਾਤੀ ਸੀ ਤੇ ਮਸ਼ੀਨ ਦਾ ਗੇੜਾ ਆ ਗਿਆ ਸੀ ਤੇ ਉਧਰ ਮੈਂ ਉਦੋਂ ਨੂੰ ਆਟਾ ਗੁੰਨਿਆ ਹੀ ਸੀ ਜਦੋਂ ਮੈਂ ਮਸ਼ੀਨ ਲਾ ਕੇ ਗਈ ਸੀ ਜੀ। ਤੇ ਮਸ਼ੀਨ ਦੇ ਵਿੱਚੋਂ ਹੁਣ ਗੇੜਾ ਆ ਗਿਆ ਤੇ ਫਿਰ ਮੈਂ ਕੱਪੜੇ ਕੱਢ ਰਹੀ ਹਾਂ ਸਰਫ ਵਾਲੇ, ਤੇ ਸਰਫ ਵਾਲੇ ਸਾਰੇ ਕੱਢ ਕੇ ਫਿਰ ਮੈਂ ਇਹਨਾਂ ਨੂੰ ਨਿਚੋੜੂੰਗੀ। ਪਾਣੀ ਦੇਖੋ ਜੀ ਮੋਟਰ ਵਿੱਚੋਂ ਚੱਲੀ ਜਾਂਦਾ ਜੀ, ਪੈਪ ਵਿੱਚੋਂ ਤੁਸੀਂ ਦੇਖ ਹੀ ਰਹੇ ਹੋ, ਬਾਲਟੀ ਦੇ ਵਿੱਚ ਪੈਪ ਲੱਗੀ ਹੋਈ ਹੈ। ਤੇ ਮੈਂ ਹੁਣ ਸਾਰੇ ਕੱਪੜੇ ਕੱਢ ਕੇ ਤੇ ਫਿਰ ਮੈਂ ਇਹਨੂੰ ਨਿਚੋੜ ਕੇ ਫਿਰ ਉਹ ਤੋਂ ਬਾਅਦ ਮੈਂ ਇਹਨੂੰ ਮਸ਼ੀਨ ਦੇ ਵਿੱਚ ਡਰਾਇਰ ਵਾਸਤੇ ਪਾਉਂਗੀ ਜੀ ਕੱਪੜਿਆਂ ਨੂੰ। ਤੇ ਹੁਣ ਤੁਸੀਂ ਦੇਖ ਹੀ ਰਹੇ ਹੋ, ਦੇਖੋ ਜੀ ਮੈਂ ਸਾਰੇ ਮਸ਼ੀਨ 'ਚੋਂ ਕੱਪੜੇ ਕੱਢ ਲਏ ਸੀ ਤੇ ਹੁਣ ਮੈਂ ਡਰਾਇਰ ਵਾਸਤੇ ਪਾ ਰਹੀ ਹਾਂ ਕੱਢ ਕੇ। ਤੇ ਹੁਣ ਡਰਾਇਰ ਵਾਸਤੇ ਪਾ ਕੇ ਤੇ ਫਿਰ ਮੈਂ ਹੋਰ ਕੱਪੜੇ ਪਾ ਦੂੰਗੀ ਮਸ਼ੀਨ ਦੇ ਵਿੱਚ। ਤੇ ਇੱਥੇ ਜੀ ਮੈਂ ਆ ਗਈ ਸੀ ਜੀ ਰੋਟੀ ਪਕਾਉਣ, ਕਿਉਂਕਿ ਮੇਰੇ ਬੇਟੇ ਦਾ ਪਕਾ ਰਹੀ ਹਾਂ ਰੋਟੀ।
ਇੱਥੇ ਜੀ ਮੈਂ ਪਕਾ ਲਈ।
ਤੇ ਮੈਂ ਮਸ਼ੀਨ 'ਚੋਂ ਕੱਪੜੇ ਕੱਢ ਕੇ ਇੱਥੇ ਮੈਂ ਰੋਟੀ ਪਕਾਉਣ ਲੱਗ ਗਈ ਸੀ, ਕਿਉਂਕਿ ਮੇਰੇ ਬੇਟੇ ਦਾ ਟਾਈਮ ਹੋਇਆ ਪਿਆ ਸੀ, ਸੱਤ ਵੱਜ ਚੁੱਕੇ ਸੀ। ਤੇ ਮੈਂ ਉਹਦੇ ਵਾਸਤੇ ਪਰੌਂਠੇ ਬਣਾ ਰਹੀ ਹਾਂ ਦਾਲ ਵਾਲੇ, ਤੇ ਦੋ ਪਰੌਂਠੇ ਉਹ ਖਾ ਜਾਊਗਾ, ਦੋ ਲੈ ਜਾਊਗਾ ਜੀ। ਤੇ ਬਾਕੀ ਦੇ ਫਿਰ ਮੈਂ ਬਾਅਦ 'ਚ ਬਣਾਵਾਂਗੀ, ਕਿਉਂਕਿ ਹਜੇ ਮੇਰੀ ਬੇਟੀ ਵੀ ਕੰਮ ਕਰੀ ਜਾਂਦੀ ਸੀ, ਮੈਂ ਵੀ ਕੱਪੜੇ ਕੁੱਪੜੇ ਮਸ਼ੀਨ 'ਚੋਂ ਕੱਢਣੇ ਸੀ ਹਜੇ, ਤੇ ਮੇਰੇ ਹਸਬੈਂਡ ਵੀ ਹਜੇ ਨਹਾਉਂਦੇ ਧੋਂਦੇ ਸੀ। ਇਸ ਕਰਕੇ ਮੈਂ ਬਾਅਦ 'ਚ ਰੋਟੀ ਲਾਉਂਗੀ ਜੀ। ਬਸ ਚਾਰ ਪੰਜ ਪਰੌਂਠੇ ਬਣਾ ਕੇ ਫਿਰ ਮੈਂ ਗੈਸ ਬੰਦ ਕਰ ਦੂੰਗੀ ਜੀ। ਇੱਥੇ ਜੀ ਮੈਂ ਲੈ ਕੇ ਆ ਗਈ ਸੀ ਵਾਟਰ ਕੂਲਰ, ਤੇ ਵਾਟਰ ਕੂਲਰ ਅਸੀਂ ਇੱਥੋਂ ਲਿਆ ਸੀ ਜੀ, ਪਿੰਡ ਵਿੱਚ ਹੀ ਲਿਆ ਸੀ ਜੀ, ਵਿਕਦਾ ਹੋਇਆ। ਤੇ ਇਹ ਦੇਖੋ ਜੀ, ਇਹ ਬਹੁਤ ਹਾਰਡ ਹੈ ਜੀ, ਇਹਦੀ ਪਲਾਸਟਿਕ, ਇਹ ਟੁੱਟਣ ਵਾਲਾ ਨਹੀਂ ਹੈ, ਇਹਦੀ ਪੂਰੀ ਗਰੰਟੀ ਮਿਲੀ ਹੈ ਜੀ। ਤੇ ਇਹਦਾ ਢੱਕਣ ਇਹ ਇੱਦਾਂ ਲੱਗ ਜਾਂਦਾ ਜੀ ਤੇ ਇੱਦਾਂ ਹੀ ਲੋਕ ਲੱਗ ਜਾਂਦਾ। ਤੇ ਆਹ ਦੇਖੋ ਜੀ, ਜੇ ਡੰਡੀ ਨਾਲ ਫੜਨਾ ਹੋਵੇ, ਐਂ ਚੱਕਣਾ ਹੋਵੇ, ਐਂ ਚੱਕ ਲਓ, ਤੇ ਜੇ ਰੱਖਣਾ ਹੋਵੇ ਇਹਨੂੰ ਐਂ ਰੱਖ ਦਿਓ। ਠੀਕ ਹੈ। ਦੇਖੋ ਜੀ, ਹੁਣ ਇਹ ਵਾਟਰ ਕੂਲਰ ਅਸੀਂ ਲਿਆ ਸੀ ਜੀ, ਇਹ ਇੱਕ ਹਜ਼ਾਰ ਦਾ ਉਹ ਕਹਿੰਦਾ ਸੀ ਜੀ ਭਾਈ, ਤੇ ਮੈਂ ਨੌ ਸੌ ਦਾ ਲਿਆ, ਸੌ ਰੁਪਏ ਲੈਸ ਕੀਤਾ ਭਾਈ ਨੇ। ਤੇ ਤੁਸੀਂ ਵੀ ਸਾਨੂੰ ਜ਼ਰੂਰ ਦੱਸਿਓ ਜੀ ਇਹਦਾ ਪ੍ਰਾਈਜ਼ ਤੁਹਾਨੂੰ ਕਿਹੋ ਜਿਹਾ ਲੱਗਿਆ, ਵੀ ਘੱਟ ਹੈ ਕਿ ਵੱਧ ਹੈ, ਕਿ ਅਸੀਂ ਜ਼ਿਆਦਾ ਜ਼ਿਆਦਾ ਪੈਸਿਆਂ ਦਾ ਲੈ ਲਿਆ ਕਿ ਠੀਕ ਰੇਟ 'ਤੇ ਲਿਆ। ਤੇ ਆਹ ਦੇਖੋ ਜੀ, ਆਹ ਚੁੱਕਿਆ ਜੀ ਬਿਜਲੀ ਦਾ ਬਿੱਲ, ਤੇ ਹੁਣੀ ਹੁਣੀ ਆਇਆ ਜੀ। ਤੇ ਇਹਦਾ ਬਿੱਲ ਦਾ ਸਾਨੂੰ ਆਈ ਪੇਮੈਂਟ ਜੀ ਸੱਤ ਸੌ ਰੁਪਈਆ। ਤੇ ਇਹ ਪਿਛਲੇ ਹੀ ਬਿੱਲ ਹੈ ਜੀ ਸਾਡਾ ਖੜਿਆ ਹੋਇਆ ਦੋ ਤਿੰਨ ਮਹੀਨਿਆਂ ਦਾ, ਉਹੀ ਆ ਰਿਹਾ। ਤੇ ਹੁਣ ਜੀ ਇਹ ਬਿੱਲ ਪੰਜਾਬੀ ਦੇ ਵਿੱਚ ਆਉਣ ਲੱਗ ਗਿਆ ਜੀ, ਦੇਖੋ ਪਹਿਲਾਂ ਇੰਗਲਿਸ਼ ਦੇ ਵਿੱਚ ਆਉਂਦਾ ਸੀ।
ਤੇ ਹੁਣ ਛੇ ਮਈ ਦੇ ਵਿੱਚ ਵਿੱਚ, ਛੇ ਮਈ ਨੂੰ ਇਹ ਭਰਨਾ ਜੀ ਬਿੱਲ, ਤੇ ਜੇ ਛੇ ਮਈ ਤੋਂ ਬਾਅਦ ਭਰਿਆ ਜੀ ਫਿਰ ਜੁਰਮਾਨਾ ਲੱਗੂਗਾ। ਤੇ ਤੁਸੀਂ ਦੇਖ ਹੀ ਰਹੇ ਹੋ। ਤੇ ਆਹ ਦੇਖੋ ਜੀ, ਮੈਂ ਕੱਪੜੇ ਧੋਤੇ ਸੀ, ਦੇਖੋ ਬਹੁਤ ਸਾਰੇ ਕੱਪੜੇ ਸੀ, ਤੇ ਹੁਣ ਤਾਂ ਇੱਕ ਘੰਟੇ ਦੇ ਵਿੱਚ ਹੀ ਕੱਪੜੇ ਸੁੱਕ ਜਾਂਦੇ ਨੇ। ਤੇ ਆਹ ਭਾਂਡੇ ਵੀ ਮੈਂ ਮਾਂਜਤੇ ਸੀ, ਦੇਖੋ ਜੀ ਸਲਫ ਵਗੈਰਾ ਸਾਰੀ ਸਾਫ਼ ਕਰਤੀ ਸੀ, ਬਸ ਪਰਾਤ ਰਹਿੰਦੀ ਹੈ ਸਾਫ਼ ਕਰਨ ਵਾਲੀ। ਤੇ ਬਾਕੀ ਕੰਮ ਮੇਰਾ ਹੋ ਗਿਆ ਸੀ ਕੰਪਲੀਟ। ਤੇ ਆਹ ਮੰਜਾ ਧੁੱਪੇ ਪਿਆ ਜੀ। ਆਹ ਆਲੂ ਉਬਾਲੇ ਸੀ ਜੀ ਮੈਂ, ਤੇ ਸੁਬਹ ਹੀ ਉਬਾਲੇ ਸੀ। ਇਹ ਮੈਂ ਸ਼ਾਮ ਨੂੰ ਸਬਜ਼ੀ ਬਣਾਵਾਂਗੀ ਜੀ ਇਹਦੀ।
ਤੇ ਨਾਲੇ ਮੈਂ ਜੀ ਬਣਾਉਂਗੀ ਆਲੂਆਂ ਦੀ ਸਬਜ਼ੀ ਸ਼ਾਮ ਵਾਸਤੇ।
ਤੇ ਇੱਕ ਪਾਉਂਗੀ ਜੀ
ਮੈਂ ਆਲੂ ਇਸ ਕਰਕੇ ਜ਼ਿਆਦਾ ਉਬਾਲ ਲਏ ਸੀ, ਸ਼ਾਮ ਨੂੰ ਮੈਂ ਸਬਜ਼ੀ ਬਣਾਉਂਗੀ। ਤੇ ਇੱਕ ਮੈਂ ਜੀ ਆਹ ਦੇਖੋ ਜੀ ਮਲਾਈ ਵੀ ਰਿੜਕਣੀ ਹੈ, ਮਲਾਈ ਇਕੱਠੀ ਹੋ ਰਹੀ ਹੈ ਕਈ ਦਿਨਾਂ ਦੀ, ਤੇ ਤੁਸੀਂ ਦੇਖ ਹੀ ਰਹੇ ਹੋ, ਆਹ ਵਾਲੀ ਇੱਕ ਆਹ ਵਾਲੀ ਮਲਾਈ ਇਹ ਰਿੜਕਣੀ ਹੈ। ਤੇ ਦੇਖਦੀ ਇਨਵਰਟਰ ਤੇ ਰਿੜਕੂੰਗੀ ਸ਼ਾਇਦ, ਤੇ ਜਾਂ ਫਿਰ ਲਾਈਟ ਆਈ ਤੋਂ। ਤੇ ਬਸ ਜੀ ਹੁਣ ਆਪਾਂ ਮਿਲਾਂਗੇ ਜੀ ਦੁਪਹਿਰੇ, ਰੋਟੀ ਬਣਾਵਾਂਗੇ ਜੀ ਦੁਪਹਿਰ ਦੀ, ਤੇ ਉਹ ਤੁਹਾਨੂੰ ਸ਼ੇਅਰ ਕਰਾਂਗੇ ਵੀ ਆਲੂਆਂ ਦਾ ਰਾਇਤਾ ਕਿੱਦਾਂ ਪਾਈਦਾ, ਠੀਕ ਹੈ ਜੀ। ਤੇ ਨਾਲੇ ਆਪਾਂ ਬਣਾਵਾਂਗੇ ਜੀ ਮਟਰ ਮੈਦੇ ਦੇ, ਕਿਉਂਕਿ ਮੇਰਾ ਬੇਟਾ ਕਹਿ ਕੇ ਗਿਆ ਸੀ, ਉਹ ਕਹਿੰਦਾ ਸੀ ਮਟਰ ਬਣਾਈਂ ਜ਼ਰੂਰ, ਵੀ ਛੋਟੀ ਮੋਟੀ ਭੁੱਖ ਲੱਗਦੀ ਰਹਿੰਦੀ ਬੱਚਿਆਂ ਨੂੰ, ਤੁਹਾਨੂੰ ਪਤਾ ਹੀ ਹੈ। ਤੇ ਰੋਟੀ ਖਾ ਕੇ ਵੀ ਉਹਨਾਂ ਨੂੰ ਐਂ ਲੱਗਦਾ ਵੀ ਕੁਛ ਖਾਣ ਨੂੰ ਹੋਵੇ। ਤੇ ਬਾਹਰਲੀਆਂ ਚੀਜ਼ਾਂ ਮੈਂ ਇਗਨੋਰ ਕਰਦੀ ਹਾਂ ਜੀ, ਕਿਉਂਕਿ ਬਾਹਰਲੀਆਂ ਬੱਚੇ ਤੁਹਾਨੂੰ ਪਤਾ ਹੀ ਆ, ਚਿਪਸ ਵਗੈਰਾ ਤੇ ਕੁਰਕੁਰੇ ਵਗੈਰਾ ਇਹ ਖਾਂਦੇ ਨੇ, ਤੇ ਮੈਨੂੰ ਉਹ ਪਸੰਦ ਨਹੀਂ ਹੈਗੇ। ਤੇ ਮੈਂ ਤਾਂ ਹੀ ਇਸ ਕਰਕੇ ਮੈਂ ਕਿਹਾ ਵੀ ਚੱਲ ਘਰ ਦੀ ਚੀਜ਼ ਵਧੀਆ ਹੁੰਦੀ ਹੈ ਜੀ, ਆਪਦੀ ਤਸੱਲੀ ਨਾਲ ਬਣਾਈ ਜਾਂਦੀ ਹੈ। ਤੇ ਬਾਹਰਲੀ ਚੀਜ਼ ਕੋਈ ਵੀ ਹੈ ਦੇਖੋ ਜੀ, ਗੰਦੇ ਮੰਦੇ ਹੱਥ ਲੱਗੇ ਹੁੰਦੇ ਆ, ਤੇ ਗੰਦੇ ਮੰਦੇ ਹੱਥ ਹੁੰਦੇ ਆ, ਤੇ ਆਹ ਦੂਸਰਾ ਤੇਲ ਵੀ ਗੰਦਾ ਮੰਦਾ ਹੁੰਦਾ ਜੀ, ਤੁਹਾਨੂੰ ਪਤਾ ਹੀ ਹੈ। ਤੇ ਆਪਦੀ ਤਸੱਲੀ ਨਾਲ ਹੈ ਨਾ, ਤੁਹਾਨੂੰ ਪਤਾ ਹੀ ਹੈ ਜੀ, ਤਸੱਲੀ ਨਾਲ ਆਪਦਾ ਤੇਲ ਪਾਣੀ ਤੇਲ ਪਾ ਕੇ ਤੇ ਹੈ ਨਾ ਵੀ ਜਾਣੀ ਕਿ ਵਧੀਆ ਤੇਲ। ਹਾਂ ਆ ਗਈ। ਤੇ ਮਿਲਦੇ ਹਾਂ ਜੀ ਤੁਹਾਨੂੰ ਦੁਪਹਿਰੇ ਆਪਾਂ। ਆਹ ਦੇਖੋ ਜੀ, ਮੈਂ ਬਣਾ ਰਹੀ ਹਾਂ ਮੈਦੇ ਦੇ ਮਟਰ। ਤੁਸੀਂ ਵੀ ਬਣਾਏ ਹੋਣਗੇ ਕਈ ਵਾਰ ਘਰ ਦੇ ਵਿੱਚ। ਤੇ ਮੈਂ ਚਾਰ ਕੌਲੀਆਂ ਮੈਦੇ ਦੀ ਲਈਆਂ ਜੀ, ਤੇ ਇਹਨੂੰ ਛਾਣ ਲਾਂਗੇ ਆਪਾਂ। ਤੇ ਛਾਣ ਕੇ ਹੀ ਲੈਣਾ ਚਾਹੀਦਾ, ਕਈ ਵਾਰ ਸੁਸਰੀ ਸੁੰਡ ਹੁੰਦਾ ਜੀ, ਵੈਸੇ ਤਾਂ ਸਾਫ਼ ਹੀ ਹੁੰਦਾ ਪਰ ਛਾਣ ਕੇ ਜ਼ਿਆਦਾ ਵਧੀਆ ਹੁੰਦਾ। ਤੇ ਦੇਖੋ ਜੀ, ਮੈਂ ਕੌਲੀਆਂ ਚਾਰ ਲੈ ਕੇ ਤੇ ਮੈਂ ਛਾਣ ਲਿਆ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜਮੈਣ ਕਰਸ਼ ਕਰਕੇ। ਤੇ
ਜਮੈਣ ਪਾ ਕੇ ਇਸ ਦੇ ਵਿੱਚ ਪਾਵਾਂਗੇ ਆਪਾਂ ਰਿਫਾਇੰਡ। ਰਿਫਾਇੰਡ ਆਪਾਂ ਮੋਣ ਵਾਸਤੇ ਪਾਵਾਂਗੇ ਤੇ ਮੋਇਨ ਤੁਹਾਨੂੰ ਪਤਾ ਹੀ ਹੋਊਗਾ ਜੀ ਕੀ ਹੁੰਦਾ। ਇਹ ਓਨਾ ਕੁ ਪਾਉਣਾ ਜਦੋਂ ਆਪਣੀ ਮੁੱਠੀ ਨਹੀਂ ਬੰਦ ਹੋ ਜਾਂਦੀ। ਤੇ ਇਹਨੂੰ ਆਪਾਂ ਪਾ ਕੇ ਇਹਨੂੰ ਆਪਾਂ ਵਿੱਚ ਮਿਲਾ ਲਾਂਗੇ ਜੀ ਮੈਦੇ ਦੇ ਵਿੱਚ ਰਿਫਾਇੰਡ ਨੂੰ, ਤੇ ਚੰਗੀ ਤਰ੍ਹਾਂ ਮਿਲਾ ਕੇ ਦੇਖੋ ਜੀ, ਜਦੋਂ ਤੱਕ ਇਹ ਮੁੱਠੀ ਨਹੀਂ ਐਂ ਬੰਦ ਹੁੰਦੀ ਤੇ ਤੁਸੀਂ ਦੇਖ ਲੈਣਾ। ਮੈਨੂੰ ਥੋੜ੍ਹਾ ਲੱਗਿਆ, ਇਸ ਕਰਕੇ ਮੈਂ ਥੋੜ੍ਹਾ ਜਿਹਾ ਹੋਰ ਪਾਇਆ। ਤੇ ਆਹ ਦੇਖੋ ਜੀ, ਮੈਂ ਪਾ ਲਿਆ। ਤੇ ਹੁਣ ਦੇਖੋ ਜੀ, ਮੈਂ ਇਹਨੂੰ ਮਿਲਾ ਰਹੀ ਹਾਂ। ਤੇ ਆਹ ਦੇਖੋ ਜੀ, ਇੱਦਾਂ ਮੁੱਠੀ ਬੰਦ ਹੋਣੀ ਚਾਹੀਦੀ ਹੈ। ਤੇ ਇਹਦੇ ਵਿੱਚ ਮੈਂ ਨੂਣ ਪਾਉਣਾ ਭੁੱਲ ਗਈ ਸੀ ਜੀ, ਥੋੜ੍ਹਾ ਜਿਹਾ ਨੂਣ ਵੀ ਪਾਉਣਾ ਆਪਾਂ। ਤੇ ਥੋੜ੍ਹੀ ਜਿਹੀ ਮੈਂ ਮਿਰਚ ਪਾਈ ਸੀ ਲਾਲ, ਤੇ ਨਮਕੀਨ ਹੀ ਬਣਦੇ ਵੈਸੇ, ਮਿਰਚ ਵਾਲੇ ਨਹੀਂ ਬਣਦੇ, ਤੁਸੀਂ ਮਾੜੀ ਜਿਹੀ ਮਿਰਚ ਪਾ ਸਕਦੇ ਹੋ। ਤੇ ਬਸ ਮੈਂ ਵਿੱਚ ਪਾ ਕੇ ਤੇ ਹੁਣ ਇੱਦਾਂ ਹੀ ਮੁੱਠੀ ਬੰਨ੍ਹਣੀ ਚਾਹੀਦੀ ਹੈ, ਇੱਦਾਂ ਜਿਵੇਂ ਮੈਂ ਦਿਖਾ ਰਹੀ ਹਾਂ ਤੁਹਾਨੂੰ। ਦੇਖੋ ਜੀ, ਇਹ ਆਪਣਾ ਤਿਆਰ ਹੈ ਗੁੰਨਣ ਵਾਸਤੇ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਤੇ ਗੁੰਨ ਲਵਾਂਗੇ। ਇਹ ਪਤਲਾ ਨਹੀਂ ਕਰਨਾ ਜੀ, ਸਖਤ ਡੋ ਤਿਆਰ ਕਰਨਾ ਆਪਾਂ। ਤੇ ਗੁੰਨ ਕੇ ਆ ਦੇਖੋ ਜੀ, ਫਿਰ ਰੈਸਟ ਕਰਨ ਵਾਸਤੇ ਆਪਾਂ ਰੱਖ ਦਾਂਗੇ ਇਹਨੂੰ। ਤੇ ਫਿਰ ਦਸ ਕੁ ਮਿੰਟਾਂ ਤੱਕ ਰੱਖਣਾ ਆਪਾਂ।
ਦੇਖੋ ਜੀ, ਇਹਨੂੰ ਰੱਖ ਕੇ ਫਿਰ ਆਪਾਂ ਦਸ ਮਿੰਟਾਂ ਬਾਅਦ ਇਹਨੂੰ ਫਿਰ ਪੇੜੇ ਕਰ ਲਏ ਸੀ ਜੀ। ਪੇੜੇ ਕਰਕੇ ਰੋਟੀ ਤੋਂ ਥੋੜ੍ਹਾ ਜਿਹਾ ਮੋਟਾ ਪੇੜਾ ਲੈਣਾ ਜੀ ਇਹ। ਤੇ ਇਹਨੂੰ ਆਹ ਦੇਖੋ ਜੀ, ਇੱਦਾਂ ਪੇੜਾ ਲੈ ਕੇ ਤੇ ਫਿਰ ਆਪਾਂ ਇਹਨੂੰ ਵੇਲਾਂਗੇ ਰੋਟੀ ਦੀ ਤਰ੍ਹਾਂ। ਦੇਖੋ ਜੀ, ਇੱਦਾਂ ਪੇੜਾ ਲੈਣਾ।
ਤੇ ਦੇਖੋ ਜੀ, ਹੁਣ ਆਪਾਂ ਰੋਟੀ ਦਾ ਪੇੜਾ ਲੈ ਕੇ, ਰੋਟੀ ਤੋਂ ਯਾਨੀ ਕਿ ਜ਼ਿਆਦਾ ਮੋਟਾ, ਤੇ ਇਹਨੂੰ ਆਪਾਂ ਵੇਲ ਲਿਆ ਸੀ। ਤੇ ਇੱਧਰ ਮੈਂ ਤੇਲ ਵੀ ਗਰਮ ਹੋਣ ਵਾਸਤੇ ਰੱਖਤਾ ਸੀ ਗੈਸ ਦੇ ਉੱਪਰ। ਤੇ ਆਹ ਦੇਖੋ ਜੀ, ਹੁਣ ਚਾਕੂ ਨਾਲ ਆਪਾਂ ਲੰਬੇ ਲੰਬੇ ਕੱਟ ਲਾਂਗੇ। ਦੇਖੋ ਇੱਦਾਂ ਇਹਨੂੰ ਰੋਟੀ ਤੋਂ ਵੀ ਜ਼ਿਆਦਾ ਵੱਡਾ ਕਰਕੇ ਵੇਲ ਲੈਣਾ ਜੀ, ਜਿੰਨਾ ਹੋ ਸਕੇ। ਤੇ ਮੈਂ ਸਲਫ ਦੇ ਉੱਪਰ ਹੀ ਵੇਲ ਰਹੀ ਹਾਂ, ਚਕਲਾ ਛੋਟਾ ਸੀ ਇਸ ਕਰਕੇ ਛੋਟਾ ਰਹਿ ਜਾਣਾ ਸੀ, ਕਿਉਂਕਿ ਰੋਟੀ ਦੀ ਸਾਈਜ਼ ਦਾ ਹੀ ਹੁੰਦਾ। ਤੇ ਫਿਰ ਮੈਂ ਸਲਫ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹਦੇ ਉੱਤੇ ਵੇਲਿਆ। ਵੇਲ ਕੇ ਦੇਖੋ ਜੀ, ਇੱਦਾਂ ਕੱਟਣਾ, ਲੰਬੇ ਲੰਬੇ ਕੱਟ ਕੇ। ਤੇ ਇਹ ਤੁਸੀਂ ਮੋਟੇ ਵੀ ਕੱਟ ਸਕਦੇ ਹੋ, ਬਰੀਕ ਵੀ ਕੱਟ ਸਕਦੇ ਹੋ, ਇਹ ਤੁਹਾਡੀ ਇੱਛਾ। ਤੇ ਫਿਰ ਇਹਨੂੰ ਸੈਂਟਰ 'ਚੋਂ ਕੱਟ ਦਾਂਗੇ ਜੀ। ਦੇਖੋ ਜੀ, ਫਿਰ ਇਹਨੂੰ ਵਿੱਚ ਤੇਲ ਦੇ ਵਿੱਚ ਆਪਾਂ ਫਰਾਈ ਕਰਾਂਗੇ ਇੱਦਾਂ। ਤੇ ਸਾਰੇ ਮੈਂ ਇੱਕ ਇੱਕ ਕਰਕੇ ਪਾ ਦੂੰਗੀ ਜੀ। ਦੇਖੋ ਜੀ, ਇੱਦਾਂ ਪਾ ਕੇ ਤੇ ਫਿਰ ਮੈਂ ਹੁਣ ਇਹਨੂੰ ਛਾਲਣੀ ਦੇ ਨਾਲ ਆਪਾਂ ਫਰਾਈ ਕਰਾਂਗੇ ਜੀ। ਦੇਖੋ ਜੀ, ਇਹ ਸਿਮ ਗੈਸ ਦੇ ਉੱਪਰ ਹੀ ਕਰਨੇ ਆ ਜੀ ਫਰਾਈ, ਤੇਜ਼ ਦੇ ਉੱਪਰ ਨਹੀਂ ਕਰਨੇ, ਕਿਉਂਕਿ ਜੇ ਤੇਜ਼ ਕਰਾਂਗੇ ਉੱਪਰੋਂ ਤਾਂ ਸਿੱਕ ਜਾਣਗੇ ਪਰ ਅੰਦਰੋਂ ਕੱਚੇ ਰਹਿ ਜਾਣਗੇ। ਇਸ ਕਰਕੇ ਸਿਮ 'ਤੇ ਆਪਾਂ ਫਰਾਈ ਕਰਾਂਗੇ ਤਾਂ ਕਿ ਉਹਨਾਂ ਦੇ ਅੰਦਰ ਜਿਹੜੀ ਹੈਗੀ ਆ ਸੇਕ ਲੱਗ ਕੇ ਉਹ ਕੱਚੇ ਨਾ ਰਹਿਣ ਜੀ, ਸਿੱਕ ਜਾਣ ਅੰਦਰੋਂ ਚੰਗੀ ਤਰ੍ਹਾਂ। ਤੇ ਹੁਣ ਆਪਾਂ ਦੂਸਰਾ ਪੇੜਾ ਲੈ ਕੇ ਇਹਨੂੰ ਵੀ ਵੇਲ ਲਵਾਂਗੇ ਚੰਗੀ ਤਰ੍ਹਾਂ।
ਵੇਲ ਕੇ ਤੇ ਇਹਨੂੰ ਮੈਂ ਬਣਾਉਂਗੀ ਜੀ ਕਾਜੂ ਟਾਈਪ। ਤੁਹਾਨੂੰ ਪਤਾ ਹੀ ਹੋਊਗਾ ਕਾਜੂ ਟਾਈਪ ਬਣਦੇ ਆ। ਜੇ ਕਿਸੇ ਭੈਣ ਭਰਾ ਨੂੰ ਨਹੀਂ ਪਤਾ ਤਾਂ ਦੇਖੋ ਜੀ, ਕੋਈ ਵੀ ਆਪਾਂ ਸ਼ੀਸ਼ੇ ਦਾ ਜਾਂ ਬੋਤਲ ਦਾ ਢੱਕਣ ਲੈ ਲੈਣਾ ਇੱਦਾਂ ਦਾ ਤੇ ਇਹਨੂੰ ਇੱਦਾਂ ਕੱਟ ਲੈਣਾ ਜੀ। ਦੇਖੋ ਜੀ, ਇੱਦਾਂ ਕੱਟ ਕੇ ਤੇ ਤੁਸੀਂ ਸਾਰੇ ਕਾਜੂ ਬਣਾ ਸਕਦੇ ਹੋ ਜੀ। ਤੇ ਇੱਦਾਂ ਕੱਟੀ ਜਾਣਾ ਤੇ ਜਦੋਂ ਸਾਰੇ ਆਪਾਂ ਕੱਟ ਲਏ, ਜਿਹੜੇ ਆ ਨਾਲ ਆਟਾ ਬਚੀ ਜਾਊਗਾ ਇਹਦਾ ਫਿਰ ਆਪਾਂ ਆਟੇ ਦੇ ਵਿੱਚ ਰਲਾ ਕੇ ਜੀ ਫੇਰ ਪੇੜਾ ਬਣਾ ਲਵਾਂਗੇ ਤੇ ਢੱਕਣ ਨਾਲ ਵਧੀਆ ਬਣਦੇ ਆ ਜੀ। ਤੁਸੀਂ ਟਰਾਈ ਜ਼ਰੂਰ ਕਰਿਓ ਇੱਕ ਵਾਰ। ਦੇਖੋ ਜੀ, ਇੱਦਾਂ ਬਣੀ ਜਾਣੇ ਆ ਤੇ ਆਪਾਂ ਕੱਟ ਕੱਟ ਕੇ ਰੱਖੀ ਜਾਂਦੇ ਆ ਜੀ। ਦੇਖੋ ਜੀ, ਦੇਖੋ ਜੀ, ਆਹ ਬਣ ਚੁੱਕੇ ਨੇ ਜੀ ਮਟਰ। ਦੇਖੋ ਜੀ, ਤੇ ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ ਜੀ, ਇਸ ਰੈਸਪੀ ਨੂੰ ਅਜਮਾਇਓ ਜੀ ਤੁਸੀਂ ਵੀ। ਤੇ ਹੁਣ ਆਪਾਂ ਕਰਨ ਲੱਗੇ ਹਾਂ ਜੀ ਵੀਡੀਓ the and. ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਜੀ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।